ਅਸੀਂ ਜੀ ਅੱਜ ਵਾਰਡ ਨੰਬਰ ਸਤਾਹਠ ਤੋਂ ਮੈਮੋਰੰਡਮ ਦੇਣ ਆਏ ਸੀਗੇ ਸੀਪੀ ਸਾਹਿਬ ਨੂੰ ਤੇ ਸਾਨੂੰ ਮਿਲੇ ਨੇ। ਮਿਲ ਕੇ ਉਹਨਾਂ ਨੇ ਆਸ਼ਵਾਸਨ ਦਿੱਤਾ ਵਾ। ਅਸੀਂ ਉਹਨਾਂ ਨੂੰ ਸਾਰੀਆਂ ਗੱਲਾਂ ਦੱਸੀਆਂ ਨੇ ਕਿ ਨਸ਼ੇ ਦਾ ਆਹ ਕਾਰਨ ਹੈ, ਇੱਥੇ ਪੁਲਿਸ ਫੋਰਸ ਦੀ ਕਮੀ ਹੈ ਥੋੜ੍ਹੀ ਜੀ, ਪੁਲਿਸ ਫੋਰਸ ਵਧਾਈ ਜਾਵੇ ਥੋੜ੍ਹੀ ਜੀ, ਕਿਉਂਕਿ ਨ- ਪੁਲਿਸ ਫੋਰਸ ਦੇ ਅਸੀਂ ਜਾਂਦੇ ਹਾਂ ਚੌਂਕੀ ਚਾਰ ਪੰਜ ਮੁ- ਮੁਲਾਜ਼ਮ ਬੈਠੇ ਹੁੰਦੇ ਆ ਔਰ ਚਿੱਟਾ ਜਿਹੜੇ ਫੜਾਉਣ ਵਾਲੇ ਬੰਦੇ ਹੁੰਦੇ ਉਹ ਪੰਦਰਾਂ ਹੁੰਦੇ ਆ। ਉੱਥੇ ਮੁਲਾਜ਼ਮ ਵੀ ਕੀ ਕਰਨ, ਅਸੀਂ ਵੀ ਕੀ ਕਰੀਏ, ਸਾਨੂੰ ਵੀ ਧਮਕੀਆਂ ਆਉਂਦੀਆਂ। ਅਸੀਂ ਸਰਕਾਰ ਨੂੰ ਇੱਕ ਸਵਾਲ ਪੁੱਛਣਾ ਚਾਹੁੰਦੇ ਹਾਂ, ਤੁਸੀਂ ਸਾਢੇ ਸੱਤ ਸੌ ਠੇਕਿਆਂ ਦਾ ਲਾਇਸੈਂਸ ਦਿੱਤਾ, ਕੀ ਇਹ ਘਰ ਘਰ ਮਹੱਲੇ ਮਹੱਲੇ ਠੇਕੇ ਖੋਲ੍ਹਣਾ ਠੀਕ ਹੈ? ਸ਼ਰਾਬ ਦੇ ਠੇਕੇ ਅਸੀਂ ਦੋ ਬੰਦ ਕਰਵਾਏ, ਇੱਕ ਧੱਕਾ ਕਲੋਨੀ ਬੰਦ ਕਰਵਾਇਆ, ਇੱਕ ਜਵਾਹਰ ਨਗਰ ਕੈਂਪ ਗਲੀ ਦੇ ਅੰਦਰ ਬੰਦ ਕਰਾਇਆ। ਤੁਸੀਂ ਦੇਖੋ ਇਹ ਕਿੱਥੇ ਦੀ ਇਨਸਾਨੀਅਤ ਹੈ, ਸ਼ਰਾਬ ਦੇ ਠੇਕੇ ਥਾਂ ਥਾਂ ਖੁੱਲ੍ਹਦੇ ਪਏ ਆ। ਔਰ ਅਸੀਂ ਪਰਸੋਂ ਦੋ ਕੁੜੀਆਂ ਫੜੀਆਂ ਜਵਾਹਰ ਨਗਰ ਦੇ ਵਿੱਚ, ਚਿੱਟਾ ਪੀ ਰਹੀਆਂ ਸੀ ਸਾਈਡ ਤੇ ਬਹਿ ਕੇ। ਅਸੀਂ ਉਹਨੂੰ ਫੜਿਆ ਕਿ ਹਾਂਜੀ ਤੁਸੀਂ ਕਿੱਥੋਂ ਆਏ ਹੋ? ਕਹਿੰਦੇ ਅਸੀਂ ਅਬਦੁੱਲਾਪੁਰ ਬਸਤੀ ਆਏ ਹਾਂ ਮਨਜੀਤ ਨਗਰ ਤੋਂ। ਫਿਰ ਹੁਣ ਕੁੜੀਆਂ ਨੂੰ ਅਸੀਂ ਹੱਥ ਲਾਉਂਦੇ ਚੰਗੇ ਨਹੀਂ ਲੱਗਦੇ। ਫਿਰ ਅਸੀਂ ਉਹਨਾਂ ਨੂੰ ਜਦ ਨੂੰ ਗੱਲਾਂ ਬਾਤਾਂ ਪੁੱਛੀਆਂ ਤੇ ਉਹ ਫਿਰ ਰੋਣ ਰੋਣ ਲੱਗ ਪਈਆਂ। ਫਿਰ ਕੀ ਅਸੀਂ ਕਹਿ ਸਕਦੇ ਹਾਂ ਉਹਨਾਂ ਨੂੰ? ਫਿਰ ਉਹ ਵਿਚਾਰੀਆਂ ਚਲੀਆਂ ਗਈਆਂ ਰੋਂਦੀਆਂ ਪਿੱਟਦੀਆਂ। ਅਸੀਂ ਮੰਗ ਇਹੀ ਪ੍ਰਸ਼ਾਸਨ ਨੂੰ ਕਰਦੇ ਹਾਂ ਜੀ, ਪੁਲਿਸ ਫੋਰਸ ਵਧਾਈ ਜਾਵੇ ਔਰ ਇਸ ਗੱਲ ਤੇ ਖਾਸ ਧਿਆਨ ਦਿੱਤਾ ਜਾਵੇ ਕਿ ਚਿੱਟਾ ਇੱਥੋਂ ਬੰਦ ਹੋਣਾ ਚਾਹੀਦਾ।
ਅਸੀਂ ਕਹਿਣਾ ਕੀ ਜਾਣਾ ਜੀ, ਆਹੀ ਆ ਵੀ ਬਸ ਜਿਹੜਾ ਐਮਐਲਏ ਸਾਹਿਬ ਦੇ ਏਰੀਏ 'ਚ ਇੰਨਾ ਚਿੱਟਾ ਵਿਕਦਾ ਪਿਆ, ਇਹਨੂੰ ਬੰਦ ਕਰਾਇਆ ਜਾਵੇ। ਐਮਐਲਏ ਸਾਹਿਬ ਜਦੋਂ ਬਣੇ ਸੀਗੇ, ਬੜੇ ਵੱਡੇ ਵੱਡੇ ਵਾਅਦੇ ਕਰਦੇ ਸੀ ਕਿ ਮੈਂ ਹਲਕਾ ਵੈਸਟ ਵਿੱਚ ਚਿੱਟਾ ਨਹੀਂ ਵਿਕਣ ਦਊਂਗਾ। ਹਲਕਾ ਵੈਸਟ ਵਿੱਚ ਮੇਰੇ ਖਿਆਲ ਨਾਲ ਸਭ ਤੋਂ ਜ਼ਿਆਦਾ ਹੀ ਚਿੱਟਾ ਵਿਕੀ ਜਾਂਦਾ Punjab 'ਚੋਂ, ਸਭ ਤੋਂ ਜ਼ਿਆਦਾ ਹਲਕਾ ਵੈਸਟ 'ਚ ਵਿਕ ਰਿਹਾ ਚਿੱਟਾ।
ਕੀ ਨਾਮ ਹੈ ਜੀ ਐਮਐਲਏ ਸਾਹਿਬ ਦਾ?
ਗੁਰਪ੍ਰੀਤ ਸਿੰਘ ਗੋਗੀ ਜੀ।
ਸਰ, ਕਿਤੇ ਨਾ ਕਿਤੇ ਕਿਹਾ ਜਾ ਰਿਹਾ Punjab ਦੇ ਵਿੱਚ ਚਿੱਟਾ ਖਤਮ ਕਰ ਦਿੱਤਾ ਗਿਆ ਹੈ, ਮੁੱਖ ਮੰਤਰੀ ਸਾਹਿਬ ਗੁਜਰਾਤ ਜਾ ਕੇ ਬਿਆਨ ਦੇ ਰਹੇ ਨੇ।
ਕੋਈ ਚਿੱਟਾ ਨਹੀਂ ਖਤਮ ਹੋਇਆ। ਚਿੱਟਾ ਤਾਂ ਪਹਿਲੇ ਵਿਕਦਾ ਸੀ, ਉਹ ਦਸ ਗੁਣਾ ਤੇਜ਼ ਹੋ ਗਿਆ। ਸ਼ਰਾਬ ਦੇ ਠੇਕੇ ਥਾਂ ਥਾਂ ਖੁੱਲ੍ਹਣ ਲੱਗ ਗਏ। ਇਹਨਾਂ ਨੇ ਲੁਧਿਆਣੇ ਹੀ ਅੱਠ ਸੌ ਠੇਕਿਆਂ ਨੂੰ ਪਰਮਿਸ਼ਨ ਦਿੱਤੀ ਆ। ਦੋ ਠੇਕੇ ਤਾਂ ਹੀ ਜਵਾਹਰ ਨਗਰ ਕੈਂਪ 'ਚ ਬੰਦ ਕਰਾਏ ਲੜ ਲੜ ਕੇ।
ਸਰ, ਤੁਸੀਂ ਕਹਿ ਰਹੇ ਹੋ ਕਿ ਚਿੱਟਾ ਹੈ ਨਹੀਂ, ਲੇਕਿਨ ਪੁਲਿਸ ਤਾਂ ਕਹਿ ਰਹੀ ਅਸੀਂ ਕਾਰਵਾਈ ਕਰ ਰਹੇ ਹਾਂ, ਪੂਰੀ ਕਾਰਵਾਈ ਕਰ ਰਹੇ ਹਾਂ।
ਪੁਲਿਸ ਜਿਹੜੀ ਕ- ਪੁਲਿਸ ਕਾਰਵਾਈ ਕਰਦੀ ਆ, ਉਹਨਾਂ ਨੇ ਪਰਚੇ ਵੀ ਦਿੱਤੇ ਆ, ਪਰ ਟੀਮ ਬਹੁਤ ਵੱਡੀ ਆ, ਘੱਟੋ ਘੱਟ ਤੀਹ ਚਾਲੀ ਜਣੇ ਵੇਚਣ ਵਾਲੇ ਆ। ਪੰਜ ਦੇ ਚਿੱਟੇ ਦੇ ਦੇ ਤੇ ਬਾਕੀ ਤਾਂ ਹੋਰ ਹੱਲੇ ਪਏ ਆ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਆਹੀ ਮੰਗ ਕਰਦੇ ਆ ਉਰੇ ਚਿੱਟਾ ਬਿਲਕੁਲ ਬੰਦ ਹੋਵੇ। ਆ ਜਿਹੜਾ ਸਾਡਾ ਏਰੀਆ, ਗੋਗੀ ਨੂੰ ਆਹੀ ਕਹਿੰਦੇ ਆ ਕਿ ਮਹਾਰਾਜ ਇਹਨੂੰ ਬਚਾ ਲਓ, ਬਚਾ ਲਓ। ਅੱਗੋਂ ਜਦੋਂ ਵੋਟ ਮੰਗਣ ਆਣੀ ਨਾ, ਤੁਹਾਨੂੰ ਵੋਟ ਨਹੀਂ ਦੇਣੀ ਕਿਸੇ ਨੇ ਉਰੇ। ਤੁਸੀਂ ਸਮਝੋ ਤੁਹਾਨੂੰ ਕੀ ਦੇਣਾ ਲੋਕਾਂ ਨੇ। ਜੋ ਹੁੰਦਾ ਹਾਲ ਹੋਇਆ ਤੁਹਾਡਾ, ਉਸ ਤੋਂ ਮਾੜਾ ਹੋਣਾ ਵਾ ਜਨਤਾ ਦੇ ਵਿੱਚ।
ਐਮਐਲਏ ਸਾਹਿਬ, ਅੱਜ ਜਵਾਹਰ ਨਗਰ ਕੈਂਪ ਦੇ ਲੋਕਾਂ ਨੇ ਵਿਰੋਧ ਜਤਾਇਆ ਹੈ, ਕਿਹਾ ਹੈ ਕਿ ਉੱਥੇ ਸ਼ਰੇਆਮ ਨਸ਼ਾ ਵਿਕਦਾ, ਚਿੱਟਾ ਵਿਕਦਾ, ਐਮਐਲਏ ਗੋਗੀ ਦੇ ਵਰਕਰ ਨੇ, ਸਮਰਥਕ ਨੇ, ਕੋਈ ਕਾਰਵਾਈ ਨਹੀਂ ਹੋਈ।
ਅ, ਪਹਿਲੀ ਗੱਲ ਤਾਂ ਮੈਂ ਇਸ ਚੀਜ਼ ਨੂੰ ਬਿਲਕੁਲ ਗਲਤ ਕਹਾਂਗਾ, ਕਿਉਂਕਿ ਕੋਈ ਵੀ ਜੇ ਕੋਈ ਮੈਨੂੰ ਲੱਗਦਾ ਕੋਈ ਮੇਰਾ ਕੋਈ ਬੰਦਾ ਨਸ਼ਾ ਵੇਚਦਾ, ਮੈਂ ਤਾਂ ਫੜ ਕੇ ਪਹਿਲਾਂ ਅੰਦਰ ਕਰਨ ਵਾਲਿਆਂ ਚੋਂ ਆ, ਠੀਕ ਹੈ? ਤੇ ਜੇ ਤੁਹਾਡੀ ਜੇ ਤੁਹਾਨੂੰ ਦੱਸੋ ਜਿਹੜੇ ਨਾਮ ਹੈਗੇ ਆ, ਉਹਨੂੰ ਜਨਤਕ ਕਰੋ।
ਉਹ ਕਹਿੰਦੇ ਸੀ ਸਾਡੇ ਨਾਲ ਟੀਮ ਭੇਜੋ, ਅਸੀਂ ਚੁਕਾਨੇ ਘਰ ਘਰ।
ਲਓ, ਅੱਜ ਹੀ ਚੁਕਵਾ ਦਿੰਦੇ ਆ।
ਉਹ ਇਸ ਟਾਈਮ ਸੀਪੀ ਦਫ਼ਤਰ ਧਰਨਾ ਲਾ ਕੇ ਬੈਠੇ।
ਅ, ਕੌਣ ਬੈਠੇ ਨੇ?
ਜਿਹੜੇ ਜਵਾਹਰ ਨਗਰ ਦੇ ਲੋਕ ਸਾਰੇ।
ਜੋ
ਨਾਲ ਉਹਨਾਂ ਦੇ ਅਕਾਲੀ ਦਲ ਦੇ ਰਿਪਰੈਜ਼ੈਂਟ ਕਰਦੇ ਨੁਮਾਇੰਦੇ ਉਹ ਵੀ ਆਏ ਨੇ ਲੋਕ।
ਨਹੀਂ, ਦੇਖੋ ਮੇਰੀ ਗੱਲ ਸੁਣੋ, ਦੇਖੋ ਧਿਆਨ ਨਾਲ, ਤੁਸੀਂ ਆਪ ਹੁਣੇ ਕਿਹਾ ਵੀ ਅਕਾਲੀ ਦਲ ਦੇ ਨਾਲ ਰਿਪਰੈਜ਼ੈਂਟ ਕਰ ਰਹੇ ਨੇ, it means ਉਹ ਮੇਰੇ ਬੰਦੇ ਨਹੀਂ ਹੈਗੇ ਉਹ।
ਨਹੀਂ, ਉਹਨਾਂ ਉਹ ਲੋਕਾਂ ਦੇ ਨਾਲ ਆਏ ਨੇ,
ਨਹੀਂ ਨਹੀਂ ਨਹੀਂ, ਲੋਕਾਂ ਦੇ ਨਾਲ ਨਹੀਂ ਆਏ ਹੋਣੇ ਉਹ। ਉਹ ਜਿਹੜੇ ਕੁਛ ਚੰਦ ਲੋਕ ਹੋਣੇ ਆ, ਉਹਨਾਂ ਦੇ ਆਪ ਦੇ ਬਰਗਲਾ ਕੇ ਲਿਆਏ ਹੋਏ ਨੇ ਲੋਕ ਹੋਣੇ ਆ, ਠੀਕ ਆ? ਕਿਉਂਕਿ ਜਦੋਂ
ਪਰ ਉਹ ਕਹਿੰਦੇ ਜੀ ਨਸ਼ਾ ਨਸ਼- ਨਸ਼ੇ ਤੋਂ ਇਲਾਵਾ
ਜਿਹੜੇ ਇਲਾਕਾ ਇਲਾਕਾ ਨਿਵਾਸੀ ਆ, ਉਹ ਕਹਿੰਦੇ ਸਾਡੇ ਨਾਲ ਚੱਲੋ, ਅਸੀਂ ਚੁਕਾਉਂਦੇ ਆ ਜੀ ਘਰ ਘਰ ਜਾ ਕੇ।
ਹੈ,
ਇਲਾਕਾ ਨਿਵਾਸੀ ਕਹਿੰਦੇ ਸਾਡੇ ਨਾਲ ਪੁਲਿਸ ਦੀਆਂ ਟੀਮਾਂ ਭੇਜੋ, ਕਿਤੇ ਅਸੀਂ ਕੋਚਰ ਮਾਰਕੀਟ ਚੌਂਕੀ ਜਾਂਦੇ ਹਾਂ, ਉਹ ਕਹਿੰਦੇ ਮੁਲਾਜ਼ਮ ਹੈ ਨਹੀਂ।
ਠੀਕ ਹੈ, ਤੇ ਗੁਰਪ੍ਰੀਤ ਗੋਗੀ ਤਾਂ ਨਹੀਂ ਰੋਕਦਾ ਵੀ ਉੱਥੇ ਕ- ਆਪਾਂ ਚਿੱਟਾ ਨਹੀਂ ਅ, ਰੋਕਦੇ ਆ
ਨਹੀਂ, ਉਹ ਕਹਿੰਦੇ ਉਹ ਕਹਿੰਦੇ ਕਿ ਤੁਹਾਡੇ ਵਰਕਰ ਨੇ, ਸਾਥੀ ਨੇ ਤੁਹਾਡੇ, ਜਦੋਂ ਅਸੀਂ ਜੀ
ਨਾ। ਮੈਨੂੰ ਜ- ਨਾਮ ਦੱਸੋ ਨਾ, ਨਾਮ ਦੱਸੋ, ਇੱਦਾਂ ਮੈਂ ਕਿਵੇਂ ਕਹਿ ਸਕਦਾ? ਜਦ ਤੱਕ ਨਾਮ ਜਨਤਕ ਕਰੋ, ਜਦ ਤੱਕ ਨਾਮ ਜਨਤਕ ਨਹੀਂ ਹੋਣਗੇ ਤੇ ਮੈਂ ਉਨੀ ਦੇਰ ਕਿੱਦਾਂ ਕਹਿ ਦਾਂਗਾ?
ਜੀ ਉਹ ਕਹਿੰਦੇ ਅਸੀਂ ਦੱਸਣ ਨੂੰ ਤਿਆਰ ਹਾਂ, ਤੁਸੀਂ ਪੁਲਿਸ ਦੇ ਜ਼ਰੀਏ ਬੁਲਾਉਣਾ ਚਾਹੋਗੇ ਉਹਨਾਂ ਨੂੰ?
ਨਹੀਂ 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 ਬਿਲਕੁਲ ਫੜਾਉਣਾ ਚਾਹਾਂਗੇ, ਕਿਉਂ ਨਹੀਂ ਫੜਾਉਣਾ ਚਾਹਾਂਗੇ? ਮੈਂ ਹੁਣੇ ਇੱਥੇ ਹੁਣੇ ਸੀਪੀ ਸਰ ਨਾਲ ਗੱਲ ਕਰਦਾ, ਤੁਸੀਂ ਮੈਨੂੰ ਕਮ ਸੇ ਕਮ ਨਾਮ ਤਾਂ ਦੱਸੋ ਨਾ।
ਜੀ ਜੀ ਉਹ ਕਹਿੰਦੇ ਜੀ ਇਲਾਕੇ 'ਚ ਠੇਕੇ ਵੀ ਖੋਲ੍ਹੇ ਜਾ ਰਹੇ, ਐਮਐਲਏ ਸਾਹਿਬ ਦਾ ਧਿਆਨ ਨਹੀਂ ਹੈਗਾ।
ਤੇ ਜੇ ਆਪਾਂ ਆਪਾਂ
ਕਹਿੰਦੇ ਜੀ ਐਮਐਲਏ ਸਾਹਿਬ ਕਹਿੰਦੇ ਸੀਗੇ ਕਿ ਲਗਾਤਾਰ ਇਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੇ ਨਸ਼ੇ ਵਿਕਦੇ ਨੇ, ਜਿਹੜੇ ਜਗ੍ਹਾ ਜਗ੍ਹਾ ਠੇਕੇ ਖੁੱਲ੍ਹੇ, ਅਸੀਂ ਉਹਨੂੰ ਬੰਦ ਕਰਾਂਗੇ।
ਕਹਿੰਦੇ ਪਹਿਲਾਂ ਨਾਲੋਂ ਜ਼ਿਆਦਾ ਸ਼ਰਾਬ ਦੇ ਠੇਕੇ ਖੁੱਲ੍ਹਦੇ ਜੀ।
ਦੇਖੋ ਦੇਖੋ ਮੇਰੀ ਗੱਲ ਸੁਣੋ, ਜਿਹੜੇ ਸ਼ਰਾਬ ਦੇ ਠੇਕੇ ਖੁੱਲ੍ਹਦੇ ਐਮ ਐਲ ਏ ਨਹੀਂ ਖੁੱਲ੍ਹਾਉਂਦਾ ਹੁੰਦਾ, ਪਹਿਲੀ ਗੱਲ ਸੁਣ ਲਓ।
ਜੀ
ਇਹ ਐਕਸਾਈਜ਼ ਡਿਪਾਰਟਮੈਂਟ ਦੀ ਪਾਲਿਸੀ ਹੁੰਦੀ ਹੈ, ਐਕਸਾਈਜ਼ ਡਿਪਾਰਟਮੈਂਟ ਨੇ ਸਾਈਟਾਂ ਦੇਣੀਆਂ ਹੁੰਦੀਆਂ ਨੇ, ਐਕਸਾਈਜ਼ ਡਿਪਾਰਟਮੈਂਟ ਨੇ ਹੀ ਠੇਕੇ ਖੋਲ੍ਹਣੇ ਹੁੰਦੇ ਆ।
ਜੀ ਜੀ
ਉਹ 'ਚ ਕਿਸੇ ਐਮ ਐਲ ਏ ਦਾ, ਜੇ ਤੁਸੀਂ ਕਹੋ ਜੀ ਮੰਤਰੀ ਦਾ ਜਾਂ ਐਮ ਐਲ ਏ ਦਾ, ਇਹ 'ਚ ਕੋਈ ਰੋਲ ਨਹੀਂ ਹੁੰਦਾ।
ਜੀ
ਹਾਂ, ਜਿੱਥੇ ਇੱਕ ਜਗ੍ਹਾ 'ਤੇ ਮੈਨੂੰ ਪਤਾ ਸੀ ਰੌਲਾ ਪਿਆ ਸੀ, ਉੱਥੇ ਮੈਂ ਬੰਦ ਵੀ ਕਰਾ ਕੇ ਆਇਆ, ਮੈਡਮ ਨਾਲ ਜਾ ਕੇ ਸੁਖਚੈਨ ਕਰਾ ਕੇ ਆਏ ਨੇ ਬੰਦ, ਠੀਕ ਹੈ ਨਾ?
ਜੀ
ਇਹ ਨਹੀਂ ਅਸੀਂ ਜਿੱਥੇ ਸਾਨੂੰ ਪਬਲਿਕ ਆ ਕੇ ਦੱਸਦੀ ਆ, ਅਸੀਂ ਉੱਥੇ ਉਸੇ ਟਾਈਮ ਨਾਲ ਕੰਮ ਕਰਦੇ ਹੈਗੇ ਜਾ ਕੇ।
ਹੁਣ ਤੁਸੀਂ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਹੁਣ ਤੁਹਾਡੇ ਵੱਲੋਂ ਕੀ ਐਕਸ਼ਨ ਅੱਗੇ ਲਿਆ ਜਾਵੇਗਾ
ਨਹੀਂ, ਮੈਂ ਮੈਨੂੰ ਪਹਿਲਾਂ ਤਾਂ ਬੰਦਿਆਂ, ਮੈਂ ਤਾਂ ਇਹ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਮੀਡੀਆ ਦੇ ਥਰੂ, ਕਮ ਸੇ ਕਮ ਬੰਦੇ ਜਨਤਕ ਕਰੋ, ਸਾਨੂੰ ਨਾਂ ਦੱਸੋ, ਉਹਨਾਂ ਸੱਜਣਾਂ ਨੂੰ ਪੁੱਛੋ।
ਆਪਣੇ ਲੈਵਲ ਤੇ? ਐਮਐਲਏ ਸਾਹਿਬ, ਤੁਸੀਂ ਆਪਣੇ ਲੈਵਲ ਤੇ,
ਮੈਂ ਆਪਣੇ ਲੈਵਲ 'ਤੇ ਸਭ ਕੁਛ, ਮੈਂ ਸੀਪੀ ਸਰ ਨਾਲ ਵੀ ਗੱਲ ਕਰਾਂਗਾ, ਹੁਣੇ ਗੱਲ ਕਰਦਾ ਮੈਂ, ਅਤੇ ਏ ਸੀ ਪੀ ਨਾਲ ਵੀ ਗੱਲ ਕਰਦਾ, ਤੁਹਾਡੇ ਸਾਹਮਣੇ ਗੱਲ ਕਰਦਾ।
ਕਿਉਂਕਿ ਅੱਗੇ ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ, ਕਿਤੇ ਨਾ ਕਿਤੇ ਲੱਗਦਾ ਤੁਹਾਨੂੰ ਕਿ ਇਸ ਨੂੰ ਲੈ ਕੇ ਆਹ ਜਿਹੜੇ ਵਾਰਡ ਦੇ
ਆ ਨਹੀਂ ਨਹੀਂ ਨਹੀਂ, ਦੇਖੋ ਨਗਰ ਨਿਗਮ ਦੀਆਂ ਚੋਣਾਂ ਲੋਕਾਂ ਨੇ ਬਹੁਤ ਸਿਆਣੇ ਨੇ ਲੋਕ, ਠੀਕ ਹੈ?
ਜੀ
ਔਰ ਉਹਦੇ ਵਿੱਚ ਮੈਂ ਤਾਂ ਇੱਕ ਮਿੰਟ ਹੋਲਡ ਹੀ ਰੱਖੋ ਤੁਸੀਂ।
ਇੱਕ ਲੜਕੀ ਜੇਲ੍ਹ ਭੇਜੀ, ਦੋ ਲੜਕੇ ਜੇਲ੍ਹ ਭੇਜੇ ਚਿੱਟੇ ਵਾਲੇ ਪਿਛਲੇ ਹਫ਼ਤੇ।
ਹਾਂ ਹਾਂ, ਪਿਛਲੇ ਹਫਤੇ ਜਿਹੜੇ ਸਾਡੇ ਨੌਲੇਜ 'ਚ ਆਏ ਆ, ਇੱਕ ਲੜਕੀ ਜੇਲ੍ਹ ਭੇਜੀ ਆ, ਦੋ ਲੜਕੇ ਜੇਲ੍ਹ ਭੇਜੇ ਆ, ਚੈੱਕ ਕਰਾ ਸਕਦੇ ਹੋ, ਠੀਕ ਹੈ?
ਜੀ।
ਉਹ ਉਸੇ ਤਰੀਕੇ ਨਾਲ ਜਿਹੜੇ ਜਿਹੜੀ ਚੀਜ਼ ਸਾਡੀ ਨੌਲੇਜ 'ਚ ਆਈ ਜਾਂਦੀ ਆ, ਅਸੀਂ ਉਹ ਨਾਲ ਦੀ ਨਾਲ ਉਹਨੂੰ ਅਸੀਂ। ਬਹਿਲ ਸਾਹਿਬ, Good afternoon.
ਭਾਜੀ, ਗੁੱਡ ਆਫਟਰਨੂਨ।
ਤੁਹਾਡਾ ਪੰਜ ਨੰਬਰ ਥਾਣਾ ਤੁਹਾਡੇ 'ਚ ਪੈਂਦਾ ਨਾ ਕੈਂਪ ਵਾਲਾ, ਉੱਥੇ ਕਿਹੜੇ ਬੰਦਿਆਂ ਨੇ ਧਰਨਾ ਲਾਇਆ ਹੋਇਆ?
ਜੀ ਜੀ ਜੀ
ਕਹਿੰਦੇ ਵੀ ਐਮ ਐਲ ਏ ਦੇ ਬੰਦੇ ਕੀ ਕਹਿੰਦੇ ਉੱਥੇ ਨਸ਼ਾ ਵੇਚਦੇ ਨੇ।
ਪੰਜ ਨੰਬਰ 'ਚ ਤਾਂ ਨਹੀਂ ਕਿਸੇ ਦਾ ਧਰਨਾ ਲਾਇਆ।
ਨਹੀਂ, ਉੱਥੇ ਸੀਪੀ ਆਫਿਸ ਦੇ ਬਾਹਰ ਧਰਨਾ ਲਾਇਆ ਹੋਇਆ ਉਹਨਾਂ ਨੇ।
ਉਹ ਅਕਾਲੀ ਆਏ ਆ, ਅਕਾਲੀ।
ਹਾਂਜੀ,
ਅਕਾਲੀ।
ਅਕਾਲੀ ਆਏ, ਕਹਿੰਦੇ ਜੀ ਸ਼ਰਾਬ ਦੇ ਠੇਕੇ ਖੁੱਲੇ ਆ ਤੇ ਅਹ, ਨਸ਼ਾ ਵਿਕ ਰਿਹਾ ਜੋਰਾ, ਐਵੇਂ ਦਸ ਵੀਹ ਜਣੇ ਇਕੱਠੇ ਹੋਏ ਆ।
ਨਹੀਂ ਚੈੱਕ ਕਰੋ ਜੀ ਫਿਰ ਵੀ ਉਹ ਕਿਹੜੇ ਬਦ- ਬਦਨਾਮ ਕਰਦੇ ਨੇ ਆਪਣੀ ਪਾਰਟੀ ਨੂੰ ਤੇ ਮੈਨੂੰ।
ਨਹੀਂ, ਤੁਹਾਡੇ ਬਾਰੇ ਨਹੀਂ ਕਹਿ ਰਹੇ।
ਨਹੀਂ, ਆ ਮੇਰੇ ਕੋਲ ਮੀਡੀਆ ਬੈਠਾ ਜੀ, ਸਪੀਕਰ ਔਨ ਆ, ਤੁਹਾਡੀ ਰਿਕਾਰਡ ਨਾਲ ਗੱਲ ਹੋ ਰਹੀ ਆ। ਉਹ ਕਹਿ ਰਹੇ ਨੇ ਵੀ ਐਮ ਐਲ ਏ ਦੇ ਬੰਦੇ ਨੇ ਜਿਹੜੇ ਉੱਥੇ ਨਸ਼ਾ ਵਿਕਾ ਰਹੇ ਨੇ।
ਅੱਛਾ ਜੀ, ਮੈਂ ਹੁਣੇ ਚੈੱਕ ਕਰਾਉਣਾ ਜੀ। ਹਾਂ, ਅਕਾਲੀਆਂ ਨੇ, ਅਕਾਲੀਆਂ ਨੇ।
ਚੈੱਕ ਕਰੋ ਜੀ, ਉੱਥੇ ਜਾ ਕੇ ਚੈੱਕ ਕਰੋ, ਜਿਹੜੇ ਵੀ ਬੰਦੇ ਨੇ, ਕੋਈ ਵੀ ਆ ਭਾਵੇਂ।
ਹੂੰ।
ਉਹਨਾਂ ਤੇ ਹੁਣੇ ਕਾਰਵਾਈ ਕਰੋ ਚੈੱਕ ਕਰਕੇ।
ਠੀਕ।
ਜੋ ਉਹ ਇਹ ਕਹਿੰਦੇ ਨੇ, ਕਹਿੰਦੇ ਅਸੀਂ ਦੱਸਦੇ ਹਾਂ ਨਸ਼ਾ ਕਿੱਥੇ ਕਿੱਥੇ ਵਿਕਦਾ ਤੇ ਅਸੀਂ ਚੁਕਾਉਣ ਨੂੰ ਤਿਆਰ ਆ, ਪੁਲਿਸ ਸਾਡਾ ਸਾਥ ਨਹੀਂ ਦਿੰਦੀ।
ਚਲੋ ਠੀਕ ਹੈ ਜੀ, ਮੈਂ
ਤੁਸੀਂ ਤੁਸੀਂ ਉੱਥੇ ਜਾਓ, ਉੱਥੇ ਜਾ ਕੇ ਹੁਣੇ ਕਿਰਪਾ ਕਰੋ ਜਰਾ।
ਹਾਂ ਹਾਂ, ਮੈਂ ਕੋਈ ਗੱਲ ਨੀ, ਮੈਂ ਛੱਡਿਆ।
ਓਕੇ ਓਕੇ, ਲਓ ਜੀ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।